ਮੇਰੇ ਫੈਸਲੇ ਦੇ ਵਿੱਚ ਕੋਈ ਫਰਕ ਨਹੀਂ ਪਏਗਾ।
You're here on a future, sign them and then I'll put it over for.
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਲੱਖੀ ਸ਼ੇਰਗਿੱਲ। ਜਿਵੇਂ ਕਿ ਸਾਰੇ ਭਰਾਵਾਂ ਨੂੰ ਹੁਣ ਪਤਾ ਹੀ, ਅੱਜ ਕੱਲ੍ਹ ਵੀਡੀਓ ਚੱਲ ਰਹੀ ਹੈ ਜਿਹੜਾ ਅਮਰੀਕਾ 'ਚ ਐਕਸੀਡੈਂਟ ਹੋਇਆ ਬਾਈ ਤੋਂ ਯੂ ਟਰਨ ਮਾਰਨ ਪਿੱਛੇ, ਹੈ ਨਾ। ਤੇ ਉਹ ਬਾਈ ਤਾਂ ਜਦੋਂ ਯੂ ਟਰਨ ਮਾਰਨ ਤੋਂ ਪਹਿਲਾਂ ਬਾਈ ਤਾਂ ਰੋਡ ਤੇ ਲਾ ਕੇ ਸਾਈਡ ਤੇ ਖੜ੍ਹਾ ਰਿਹਾ। ਇਹ ਗੱਲ ਜੋ ਵੀ ਮੈਂ ਤੁਹਾਨੂੰ ਦੱਸੂੰਗਾ, ਇਹ ਸਾਰੀ ਜਿਹੜਾ ਉਹਦਾ ਮੁੰਡਾ ਨਾਲ ਰਹਿੰਦਾ ਸੀਗਾ, ਰੂਮਮੇਟ ਆ ਜਿਵੇਂ ਆਪਾਂ ਕਹਿ ਲਈਏ ਉਹਦੇ ਨਾਲ ਬਾਈ ਦੇ, ਉਹਨੇ ਦੱਸਿਆ ਲਾ ਲਓ ਆਪਾਂ ਨੂੰ। ਉਹਦੇ ਨਾਲ ਮੇਰੀ ਗੱਲ ਵੀ ਹੋਈ ਹੈਗੀ, ਉਹਦੀ ਜ਼ੁਬਾਨੀ ਹੈ ਸਾਰੀ, ਜਿਵੇਂ ਬਾਈ ਨੇ ਉਹਨੂੰ ਦੱਸੀ ਤੇ ਉਹਨੇ ਗਾਹਾਂ ਮੈਨੂੰ ਦੱਸੀ ਇਹ ਗੱਲ। ਕੋਈ ਇਹ ਨਹੀਂ ਮੈਂ ਆਪਣੇ ਕੋਲੋਂ ਹੀ ਬਣਾਤੀ ਇਹ ਗੱਲ। ਤੇ ਉਹ ਬਾਈ 20 ਮਿੰਟ ਵਾਂਗੂ ਕੋਈ ਉੱਥੇ ਖੜ੍ਹਾ ਰਿਹਾ ਸਾਈਡ ਤੇ ਪਹਿਲਾਂ, ਲਾ ਲਓ ਦੇਖੀ ਗਿਆ ਵੀ ਮੈਂ ਯੂ ਟਰਨ ਮਾਰਾਂ। ਉਹ ਲਾ ਲਓ ਜਿਵੇਂ ਆਪਾਂ ਡਬਲ ਮਾਈਂਡਡ ਜਿਹੇ ਹੋ ਜਾਂਦੇ ਆ ਵੀ ਯੂ ਟਰਨ ਮਾਰੀਏ ਕਿ ਨਾ ਮਾਰੀਏ। ਉਹ ਬਾਈ ਵੇਟ ਕਰੀ ਜਾਂਦਾ ਸੀਗਾ ਇੱਦਾਂ ਵੀ ਗੱਡੀਆਂ ਗੁੱਡੀਆਂ ਲੰਘ ਜਾਣ ਆਪਦੀ ਜਾਨ, ਤਾਂ ਉਹਨੇ ਫਿਰ ਧਿਆਨ ਨਾਲ ਹੀ ਮਾਰਿਆ ਹੋਣਾ ਦੇਖ ਕੇ। ਪਰ ਫੇਰ ਵੀ ਜਦੋਂ ਕੋਈ ਕੰਮ ਹੋਣਾ ਹੁੰਦਾ, ਅਣਹੋਣੀ ਹੋਣੀ ਹੁੰਦੀ ਆ ਲਾ ਲਓ, ਤੇ ਉਹ ਭਾਣਾ ਵਾਪਰ ਗਿਆ ਬਾਈ ਨਾਲ, ਹੈ ਨਾ। ਉਦੋਂ ਬਾਅਦ ਜਦੋਂ ਉਹ ਐਕਸੀਡੈਂਟ ਹੋ ਗਿਆ, ਪੁਲਿਸ ਵਗੈਰਾ ਆਈ ਉੱਥੇ, ਤੇ ਬਾਈ ਨੂੰ ਉਹਨਾਂ ਨੇ ਕੋਈ ਅਰੈਸਟ ਨਹੀਂ ਕੀਤਾ, ਤੇ ਬਾਈ ਨਾਲ ਗੱਲਬਾਤ ਜਿੱਦਾਂ ਵੀ ਕੀਤੀ, ਤੇ ਉਹ ਬਾਈ ਨੂੰ ਕਹਿੰਦੇ ਵੀ ਤੂੰ ਇੱਥੇ ਜਾ ਕੇ ਕਿਤੇ ਮੋਟਲ ਵਗੈਰਾ 'ਚ ਰਹਿ ਪਾ, ਹੈ ਨਾ, ਤੇ ਵੀ ਜਾਂ ਜਿੱਦਾਂ ਵੀ ਆਪਣਾ ਤੂੰ ਜਾ ਸਕਦਾ। ਬਾਈ ਨੂੰ ਉਹਨਾਂ ਨੇ ਕੁਛ ਨਹੀਂ ਕਿਹਾ ਵੀ ਤੂੰ ਇੱਥੇ ਹੀ ਰਹਿਣਾ। ਤੇ ਬਾਕੀ ਇਹਦੇ ਵਿੱਚ ਜਿਹੜੀ ਉਹ ਵੀਡੀਓ ਵਾਇਰਲ ਹੋਈ ਹੈਗੀ, ਉਹ ਬਾਈ ਦੇ ਓਨਰ ਨੇ ਦੱਸਣ ਦੇ ਮੁਤਾਬਕ ਉਹਨਾਂ ਦੇ ਵੀ ਉਹਨੇ ਆਪਣੇ ਗਰੁੱਪ ਵਿੱਚ ਪਾਤੀ, ਜੋ ਵੀ ਉਹਨਾਂ ਦੇ ਕੰਪਨੀ ਦਾ, ਵੀ ਯਾਰ ਐਦਾਂ ਐਕਸੀਡੈਂਟ ਹੋ ਗਿਆ। ਤੇ ਉੱਥੋਂ ਗਾਹਾਂ ਗਾਹਾਂ ਦੀ ਗਾਹਾਂ ਲਾ ਲਓ ਗਰੁੱਪਾਂ ਵਾਲਿਆਂ ਨੇ, ਜੋ ਵੀ ਉਹਨਾਂ ਦੀ ਕੰਪਨੀ ਵਾਲੇ ਹੋਣਗੇ ਜਾਂ ਜਿੱਦਾਂ ਵੀ, ਉਹਨਾਂ ਨੇ ਵਾਇਰਲ ਕਰਤੀ, ਜਿਹੜਾ ਸਾਰਿਆਂ ਤੋਂ ਆਪਣਾ ਵੀਕ ਪੁਆਇੰਟ ਬਣ ਗਿਆ ਇਸ ਵਕਤ। ਜਿੰਨੀ ਉਹ ਵੀਡੀਓ ਵਾਇਰਲ ਹੋਈ ਆ ਲਾ ਲਓ, ਉਹਦੇ ਨਾਲ ਹੀ ਉਹ ਸ਼ੇਅਰ ਭੇਜੀ ਤਾਂ ਉਹਨਾਂ ਦੀ ਆ ਲਾ ਲਓ, ਹੈ ਨਾ, ਉਹਨਾਂ ਦੀ ਗਲਤੀ ਹੋ ਗਈ ਲਾ ਲਓ, ਜਾਂ ਤਾਂ ਉਹ ਨਾ ਭੇਜਦੇ ਉਦੋਂ ਵੀਡੀਓ ਕਿਸੇ ਨੂੰ ਵੀ, ਐਡਾ ਹੈਪਨ ਹੋ ਗਿਆ ਸੀਗਾ। ਤੇ ਹੁਣ ਗਾਹਾਂ ਜਦੋਂ ਬਾਈ ਨੂੰ ਉਹਨਾਂ ਨੇ ਆਪਣਾ, ਉਹ ਬਾਈ ਨੇ ਮੋਟਲ ਲੈ ਲਿਆ ਉੱਥੇ। ਉਦੋਂ ਬਾਅਦ ਮੋਟਲ ਤੋਂ ਬਾਅਦ ਬਾਈ ਦੂਜੇ ਦਿਨ ਪਤਾ ਨਹੀਂ ਉੱਥੋਂ, ਜਿੱਦਾਂ ਉਹਨਾਂ ਨੇ ਦੱਸਿਆ ਬਾਈ ਉਹਨਾਂ ਨੇ, ਦੂਜੇ ਦਿਨ ਉਹ ਬਾਈ ਦੀ ਫਲਾਈਟ ਸੀਗੀ, ਉੱਥੋਂ ਫਲਾਈਟ ਲੈ ਕੇ ਬਾਈ ਕੈਲੀਫੋਰਨੀਆ ਆ ਗਿਆ। ਤੇ ਕੈਲੀਫੋਰਨੀਆ ਵੀ ਆਏ ਨੂੰ ਬਾਈ ਨੂੰ ਹੋ ਗਏ ਸੀਗੇ, 2 ਦਿਨ ਹੋ ਗਏ ਸੀਗੇ ਇੱਥੇ ਉਹ ਮੁੰਡੇ ਨਾਲ ਰਹਿੰਦੇ ਨੂੰ, ਜਿਹੜੇ ਮੁੰਡੇ ਨੇ ਦੱਸਿਆ ਆਪਾਂ ਨੂੰ। 2 ਦਿਨ ਬਾਈ ਉਹਦੇ ਨਾਲ ਉੱਥੇ ਕਮਰੇ 'ਚ ਰਿਹਾ। ਉਹਨਾਂ ਨੇ ਗੱਲਬਾਤ ਉਹਨੇ ਦੱਸੀ ਵੀ ਕਿੱਦਾਂ ਹੋਇਆ ਕੀ ਸਾਰਾ ਕੁਛ, ਹੈ ਨਾ। ਜਿਵੇਂ ਵੀਡੀਓ 'ਚ ਤਾਂ ਚਲੋ ਦੇਖਿਆ ਸੀਗਾ, ਬਾਕੀ ਜੋ ਵੀ ਸੀ ਗੱਲ ਬਾਈ ਨੇ ਉਹਨਾਂ ਨੂੰ ਉਹ ਸਾਰੀ ਦੱਸੀ ਵੀ ਯਾਰ ਇੱਦਾਂ ਹੋ ਗਿਆ, ਹੈ ਨਾ। ਤੇ ਜਿਹੜੀ ਪਹਿਲਾਂ ਐਕਸੀਡੈਂਟ ਤੋਂ ਗੱਲ ਸੀ, 2 ਦਿਨ ਬਾਈ ਉੱਥੇ ਰਿਹਾ ਤੇ ਵੀਡੀਓ ਵਾਇਰਲ ਜ਼ਿਆਦਾ ਹੋ ਗਈ, ਲਾ ਲਓ ਚੈਨਲਾਂ 'ਤੇ ਦਿਖਾਉਣ ਲੱਗ ਗਏ ਜਦੋਂ। ਉਦੋਂ ਬਾਅਦ ਬਾਈ ਨੂੰ ਅਰੈਸਟ ਕੀਤਾ ਇੱਥੇ ਆਪਣੇ ਕੈਲੀਫੋਰਨੀਆ 'ਚ। ਕੈਲੀਫੋਰਨੀਆ 'ਚ ਅਰੈਸਟ ਕਰਕੇ ਬਾਈ ਨੂੰ, ਬਾਈ ਦੀ ਤਰੀਕ ਪੈ ਗਈ, ਬਾਈ ਕੋਰਟ 'ਚ ਗਿਆ। ਤੇ ਕੋਰਟ ਤੋਂ ਬਾਅਦ ਇਹਨਾਂ ਨੇ ਆਪਣੇ ਫਲੋਰੀਡਾ ਵਾਲਿਆਂ ਨੂੰ ਕਿਹਾ ਵੀ ਤੁਹਾਡੇ ਲਈ ਵੀਕ ਦਾ ਟਾਈਮ ਆ, ਜੇ ਤੁਸੀਂ ਆਪਣਾ ਲਿਆਉਣਾ ਤੇ ਭਾਈ ਤੁਸੀਂ ਲਿਆ ਸਕਦੇ ਹੋ, ਨਹੀਂ ਫਿਰ ਅਸੀਂ ਉਦੋਂ ਬਾਅਦ ਇੱਥੇ ਹੀ ਰੱਖਾਂਗੇ ਇਹਨੂੰ, ਜਿੱਦਾਂ ਕੈਲੀਫੋਰਨੀਆ ਦੀ ਜੇਲ੍ਹ 'ਚ ਹੀ ਰੱਖਾਂਗੇ ਜਾਂ ਜਿੱਦਾਂ ਵੀ ਲਾ ਲਓ, ਹੈ ਨਾ। ਇਹ ਸਾਰੀ ਉਹਨਾਂ ਦੇ ਦੱਸਣ ਦੀ ਗੱਲ ਆ ਗਈ। ਤੇ ਉਹ ਜਦੋਂ ਮੁੱਦਾ ਜ਼ਿਆਦਾ ਭਖ ਗਿਆ, ਸਟੇਟਾਂ ਦਾ ਮੁੱਦਾ ਹੋ ਗਿਆ ਕੈਲੀਫੋਰਨੀਆ ਤੇ ਫਲੋਰੀਡਾ ਦਾ, ਰਾਜਨੀਤਿਕ ਮੁੱਦਾ ਬਣ ਗਿਆ ਆਪਾਂ ਕਹਿ ਲਈਏ। ਉਦੋਂ ਬਾਅਦ ਉਹ ਸਪੈਸ਼ਲ ਆਪਣਾ ਜਹਾਜ਼ ਲੈ ਕੇ ਆਏ ਮੁੱਦੇ ਨੂੰ ਹੋਰ ਹਵਾ ਦੇਤੀ ਉਹਨਾਂ ਨੇ, ਆਪਣਾ ਜਹਾਜ਼ ਲੈ ਕੇ ਵੀ ਸਾਡੀ ਸਟੇਟ 'ਚ ਬੰਦੇ ਮਾਰਤੇ, ਐਂ ਕਰਤੇ। ਤੇ ਬਾਈ ਨੂੰ ਇੱਥੇ ਉਹ ਆਪਣਾ ਜਦੋਂ ਉਹਨਾਂ ਨੇ ਕਿਹਾ ਵੀ ਤੁਹਾਡੇ ਲਈ ਹਫ਼ਤੇ ਦਾ ਕੰਮ ਆ, ਦੂਜੇ ਪਤਾ ਨਹੀਂ ਤੀਜੇ ਦਿਨ ਹੀ ਉਹ ਆ ਗਏ ਬਾਈ ਨੂੰ ਲੈਣ। ਤੇ ਹੁਣ ਆਪਾਂ ਦੇਖਿਆ ਹੀ ਆ, ਬਾਈ ਦੀਆਂ ਉੱਥੇ ਤਰੀਕਾਂ ਪੈ ਰਹੀਆਂ ਨੇ। ਕੋਈ ਬਾਈ ਨੂੰ 45 ਸਾਲ ਦੀ ਸਜ਼ਾ ਨਹੀਂ ਹੋਈ ਹਜੇ, ਕੋਈ ਇੱਦਾਂ ਦਾ ਨਹੀਂ ਹੈਗਾ। ਇਹ ਤਾਂ ਸਿਰਫ ਲੋਕ ਆਪਣੇ ਬਸ ਦੇਖੀ ਜਾਂਦੇ ਵੀ ਹਾਂ ਜੀ, ਸਰਚ ਮਾਰ ਕੇ ਵੀ ਜੀ ਆਹ ਧਾਰਾ ਜੇ ਲੱਗੀ ਆ ਤਾਂ ਇਹਦੇ 15 ਸਾਲ ਦੀ ਸਜ਼ਾ ਇੱਕ ਬੰਦੇ ਦੀ ਬਣਦੀ ਆ, ਤਿੰਨ ਦੀ 45 ਸਾਲ ਬਣੂਗੀ। ਇੱਦਾਂ ਦਾ ਹਜੇ ਕੁਛ ਨਹੀਂ ਹੈਗਾ, ਕੋਈ ਮੁੱਦਾ ਨਹੀਂ। ਇਹ ਤਾਂ ਆਪਦੇ ਕੋਲੋਂ ਹੀ ਕਹੀ ਜਾਂਦੇ ਵੀ 45 ਸਾਲ ਦੀ ਸਜ਼ਾ ਬਣ ਜੂਗੀ। ਹਜੇ ਕੇਸ ਚੱਲੂ, ਤਰੀਕਾਂ ਪੈਣਗੀਆਂ। ਜਿਵੇਂ ਤੁਸੀਂ ਵੀਡੀਓ ਦੇਖੀ ਹੋਣੀ ਹੈਗੀ ਬਾਈ ਦੀ, ਵੀ ਹਜੇ ਉਹਨੂੰ ਕੋਰਟ 'ਚ ਪੁੱਛਿਆ ਗਿਆ ਹੈਗਾ ਵੀ ਤੈਂ ਵਕੀਲ ਕੋਈ ਕਰਨਾ ਭਾਈ, ਜਾਂ ਤੂੰ ਕਰ ਲਾ ਜਾਂ ਅਸੀਂ ਕਰ ਦਾਂਗੇ ਨਾ। ਤੇ ਉਹ ਵੀ ਬਾਈ ਨਾਲ ਗੱਲ ਹੋਈ ਆ, ਉਹ ਵੀ ਗੱਲ ਚੱਲ ਰਹੀ ਆ, ਜੋ ਵੀ ਸੰਸਥਾ ਉਹਨਾਂ ਦੀ ਹੈਲਪ ਕਰੂਗੀ। ਬਾਈ ਨਾਲ ਹੋਈ ਸੀ ਗੱਲ, ਉਹ ਵੀ ਚਲੋ ਕਿਸੇ ਸੰਸਥਾ ਨਾਲ ਗੱਲ ਚੱਲ ਰਹੀ ਹੈ, ਹਜੇ ਆਪਾਂ ਨਹੀਂ ਦੱਸ ਸਕਦੇ, ਜੋ ਕਿ ਕੇਸ ਦੀ ਟੇਕ ਕੇਅਰ ਕਰਨਗੇ। ਤੇ ਬਾਈ ਦਾ ਪਰਿਵਾਰ ਮਗਰੋਂ ਉਹਨਾਂ ਨਾਲ ਵੀ ਗੱਲਬਾਤ ਹੋਈ ਸੀਗੀ। ਤੇ ਹੁਣ ਦੇਖਣਾ ਵੀ ਆਪਣਾ ਜਦੋਂ ਕੋਈ ਕੇਸ ਵਗੈਰਾ ਚੱਲੂਗਾ, ਫਿਰ ਪਤਾ ਲੱਗਣਾ ਆਪਾਂ ਨੂੰ ਕਿੰਨੇ ਚਿਰ ਦੀ ਬਾਈ ਨੂੰ ਸਜ਼ਾ ਹੋਣੀ ਆ। ਸਜ਼ਾ ਤਾਂ ਦੇਖੋ ਹੋਊਗੀ, ਪਰ ਐਂ ਆ ਵੀ ਇਹਦਾ ਹੱਲ ਵੀ ਹੋ ਜਾਂਦਾ ਹੁੰਦਾ, ਪਹਿਲਾਂ ਵੀ ਬਥੇਰੇ ਹੱਲ ਹੋਏ ਆ, ਆਪਾਂ ਦੇਖੇ ਵੀ ਆ। ਤਾਂ ਕਰਕੇ ਭਰਾਵੋ ਅਫਵਾਹਾਂ ਤੋਂ ਬਚੋ। ਤੇ ਨਾਲ ਮੈਂ ਐਡ ਇੱਕ ਹੋਰ ਕਰ ਦਿਆਂ ਗੱਲ, ਜਿਹੜਾ ਕਹਿ ਰਿਹਾ ਆਪਣੇ ਇੰਡੀਆ 'ਚ ਜਾਂ ਪੰਜਾਬ ਦਾ ਮੀਡੀਆ ਚਲਾ ਰਿਹਾ ਵੀ ਉੱਥੇ ਭਾਰਤੀਆਂ ਨੂੰ ਜੀ ਲਾਇਸੈਂਸ ਦੇਣੇ ਬੰਦ ਕਰਤੇ, ਉਹਨਾਂ ਨੇ ਕਹਿਤਾ ਲਾਇਸੈਂਸ ਬੰਦ ਕਰਤੇ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਸਾਰੀ ਝੂਠ ਆ। ਉਹ ਉਹਨਾਂ ਨੇ ਪਾਇਆ ਗਾ ਆਪਣਾ ਵੀ ਹਾਂਜੀ ਅਸੀਂ ਆਪਣਾ ਨਹੀਂ ਦਿੰਦੇ ਲਾਇਸੈਂਸ, ਉਹ ਉਹਨਾਂ ਨੂੰ ਆ ਜਿਹੜੇ ਇੱਥੇ ਸਪੈਸ਼ਲ ਆਉਂਦੇ ਵੀਜ਼ੇ 'ਤੇ ਹੁੰਦੇ ਆ, ਵਰਕ ਵੀਜ਼ੇ 'ਤੇ ਆਉਂਦੇ ਹੁੰਦੇ ਆ ਬੰਦੇ। ਆਪਣੇ ਪੰਜਾਬ 'ਚੋਂ ਤਾਂ ਜਾਂ ਇੰਡੀਆ 'ਚੋਂ ਤਾਂ ਬਹੁਤ ਘੱਟ ਨੇ ਜਿਹੜੇ ਆਉਂਦੇ ਹੁੰਦੇ ਆ ਵਰਕ ਵੀਜ਼ੇ 'ਤੇ, ਆਪਣੇ ਇੰਡੀਆ ਤੋਂ ਵੀ ਆਉਂਦੇ ਆ। ਤੇ ਉਹ ਵਰਕ ਵੀਜ਼ੇ ਵਾਲਿਆਂ ਦੀ ਗੱਲ ਕਰਦੇ ਵੀ ਉਹਨਾਂ ਨੂੰ ਲਾਇਸੈਂਸ ਨਹੀਂ ਦਿੱਤਾ ਜਾਊਗਾ, ਵੀ ਉਹਨਾਂ ਨੂੰ ਨਹੀਂ ਪਤਾ, ਰੂਲ ਵਗੈਰਾ ਨਹੀਂ ਹੁੰਦੇ। ਜਿਹੜਾ ਹੁੰਦਾ ਵਰਕ ਪਰਮਿਟ, ਜਿਵੇਂ ਇੱਥੇ ਆਸਟ੍ਰੇਲੀਆ ਨੂੰ ਮਿਲਦਾ ਵਰਕ ਪਰਮਿਟ ਵੱਖਰਾ ਹੁੰਦਾ, ਵਰਕ ਵੀਜ਼ਾ ਉਹ ਵੱਖਰਾ ਹੁੰਦਾ ਹੈਗਾ। ਤਾਂ ਕਰਕੇ ਲੋਕ ਕਨਫਿਊਜ਼ ਨੇ, ਆਪਣੇ ਪੰਜਾਬ 'ਚ ਵੀ ਨਿਊਜ਼ ਚਲਾਈ ਜਾਂਦੇ ਨੇ ਜੀ, ਹੁਣ ਜੀ ਭਾਰਤੀਆਂ ਨੂੰ ਆਪਣਾ ਟਰੱਕਾਂ ਦਾ ਲਾਇਸੈਂਸ ਨਹੀਂ ਮਿਲਣਾ, ਉਹ ਨਹੀਂ ਮਿਲਣਾ। ਹਜੇ ਇੱਦਾਂ ਦੀ ਕੋਈ ਗੱਲ ਨਹੀਂ। ਕੱਲ੍ਹ ਨੂੰ ਕੋਈ ਕਾਨੂੰਨ ਬਦਲ ਜੇ ਤਾਂ ਉਹਦੀ ਅਪਡੇਟ ਤੁਹਾਨੂੰ ਕਰਾਂਗੇ, ਪਰ ਅੱਜ ਦੇ ਟਾਈਮ ਕੁਛ ਨਹੀਂ ਹੈਗਾ। ਬਾਕੀ ਜੋ ਵੀ ਅਪਡੇਟ ਹੋਊਗੀ ਉਹ ਆਪਾਂ ਦੱਸਦੇ ਰਹਾਂਗੇ ਨਾਲ ਹੁੰਦੇ। ਹਜੇ ਕੋਈ ਅਫਵਾਹਾਂ ਤੋਂ ਬਚੋ, ਨਾ ਹਜੇ ਸਜ਼ਾ ਹੋਈ ਆ, ਨਾ ਲਾਇਸੈਂਸ ਮਿਲਣੇ ਬੰਦ ਹੋਣਗੇ ਹਜੇ ਵੀ ਹਾਂ ਆਪਣੇ ਲਾਇਸੈਂਸ ਨਹੀਂ ਮਿਲਣੇ। ਜਿਹੜੇ ਬੰਦਿਆਂ ਲਵੇ ਹੈਗੇ ਉਹ ਚਲਾਈ ਜਾਣਗੇ ਟਰੱਕ। ਉਹ ਸਟੇਟ ਮੇਬੀ ਉੱਥੇ ਆਪਣੇ ਵਰਕ ਪਰਮਿਟ ਵਾਲਿਆਂ ਨੂੰ ਜਾਨੋਂ ਹਟਾ ਦੇ, ਹਜੇ ਉਹ ਕੱਲ੍ਹ ਦੀ ਗੱਲ ਆ, ਫਿਊਚਰ ਦੀ ਕਿੱਦਾਂ ਕੋਈ ਡਿਸੀਜਨ ਲੈਂਦੇ ਆ, ਹਜੇ ਕੋਈ ਇੱਦਾਂ ਦਾ ਹੈ ਹੀ ਨਹੀਂ। ਬਾਕੀ ਪ੍ਰਮਾਤਮਾ ਆਪ ਸਭ ਨੂੰ ਤੇ ਉਹ ਵੀਰ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਜੀ।